ਛੋਟੀ ਹੁੰਦੀ ਉਹਦੀ ਸੋਚਦੀ ਸੀ ਮੈਂ ਡਾਕਟਰ ਹੀ ਬਣਨਾ ਹੈ ਤੇ ਡਾਕਟਰ ਹੀ ਬਣਨਾ। ਇਹਨੇ ਉਸੇ ਲਾਈਨ ਨੂੰ ਪੂਰਾ ਟਾਰਗੇਟ ਕੀਤਾ।
ਬੇਬੇ, ਕੀ ਕਹਿਣਾ ਚਾਹੁੰਦੇ ਹੋ? ਰੋਮਰਾਜ ਸਿੰਘ ਨੇ ਨਾਮ ਰੋਸ਼ਨ ਕੀਤਾ, ਕੁੜੀ ਡਾਕਟਰ ਬਣ ਗਈ ਹੈ, ਤੁਹਾਡੀ ਕੀ ਲੱਗਦੀ ਹੈ?
ਮੇਰੀ ਪੋਤੀ ਹੈ ਜੀ।
ਪੋਤੀ ਹੈ ਤੁਹਾਡੀ?
ਹਾਂ, ਮੇਰੀ ਪੋਤੀ ਹੈ।
ਕਿੱਦਾਂ ਦਾ ਸੁਭਾਅ ਸੀ ਗੁੜੀਆ ਦਾ, ਕਿ ਜਿਵੇਂ ਪਤਾ ਲੱਗਿਆ ਕਿ ਪੈਂਤੀ ਚਾਲੀ ਸਾਲ ਤੋਂ ਤਕਰੀਬਨ ਉਹ ਇਟਲੀ ਦੇ ਵਿੱਚ ਹੀ ਰਹਿ ਰਹੇ ਨੇ?
ਹਾਂ, ਇਹ ਪਹਿਲਾਂ ਉੱਥੇ ਹੀ ਰਹਿ ਰਹੇ ਨੇ ਇਟਲੀ 'ਚ ਹੀ। ਹਾਂ ਹਾਂ।
ਗੁੜੀਆ ਪੜ੍ਹਨ ਦੇ ਵਿੱਚ ਕਿੱਦਾਂ ਸੀ ਬਚਪਨ ਤੋਂ?
ਹਾਂ, ਬਹੁਤ ਤੇਜ਼, ਬਹੁਤ ਤੇਜ਼ ਸੀ। ਹਾਂ, ਪੜ੍ਹਾਈ 'ਚ ਬਾ ਬਾਹਲੀ ਤੇਜ਼ ਸੀ, ਸਾਰੇ ਪਰਿਵਾਰ ਨਾਲੋਂ ਤੇਜ਼ ਸੀ। ਹਾਂ।
ਤੁਹਾਡੇ ਨਾਲ ਕਦੇ ਗੱਲਾਂ ਕਰਦੀ ਸੀ ਵੀ ਵੱਡਾ ਹੋ ਕੇ ਡਾਕਟਰ ਬਣਨਾ ਹੈ?
ਹਾਂ, ਬਹੁਤ। ਹਾਂ, ਬਣਨਾ ਤਾਂ ਮੇਰੇ ਨਾਲ ਮਤਲਬ ਬਹੁਤ ਗੱਲਾਂ ਕਰਦੀ ਸੀ, ਹੋਰ ਨਾਲ ਪਰਿਵਾਰ ਨਾਲ ਘੱਟ ਕਰਦੀ ਸੀ, ਦਾਦੀ ਨਾਲ ਵੱਧ ਕਰਦੀ ਸੀ।
ਨਾਮ ਰੋਸ਼ਨ ਕੀਤਾ, ਖੁਸ਼ੀ ਹੋ ਰਹੀ ਹੈ?
ਹਾਂ ਹਾਂ, ਬਹੁਤ ਖੁਸ਼ੀ ਆ ਮੈਨੂੰ ਅੱਜ। ਮੈਂ ਕਹਿੰਦੀ ਜੇ ਅੱਜ ਮੇਰੇ 'ਤੇ ਦਿਨ ਨੇ, ਸਭ 'ਤੇ ਹੋਣ।
ਇਹ ਜਿਹੜੀ ਡਾਕਟਰ ਬਣੀ ਹੈਗੀ, ਇਹ ਛੇ ਸਾਲ ਦੀ ਡਿਗਰੀ ਇਹਨੇ ਪੂਰੀ ਕੀਤੀ ਹੈ ਹੁਣੇ। ਰੋਮਰਾਜ ਸਿੰਘ ਜਿਹੜੀ ਹੈਗੀ ਸੀ, ਬਹੁਤ ਹੀ ਮਿਹਨਤੀ ਕੁੜੀ ਹੈਗੀ ਸਾਡੀ, ਜਿਹਨੇ ਹੁਣ ਗੈਨੀ ਦੇ ਵਿੱਚ ਔਰਤਾਂ ਦੇ ਰੋਗਾਂ ਦੀ ਜਿਹੜੀ ਹੈਗੀ ਹੈਗੀ ਉਹ ਆਪਣੀ ਅੱਗੇ ਦੀ ਆਪਣੀ ਭਵਿੱਖ ਦੇ ਵਿੱਚ ਚੱਲੂਗੀ, ਉਹਦੇ ਵਾਸਤੇ ਕਰਨਾ ਇਹਨੇ।
ਪਿੰਡ ਬੜੁੱਖਾਂ ਦੇ ਵਿੱਚ ਰਹਿੰਦਾ ਸੀ ਪੂਰਾ ਪਰਿਵਾਰ, ਕਿੰਨੇ ਸਾਲ ਹੋ ਗਏ ਬਾਹਰ ਗਏ ਨੂੰ?
ਦੇਖੋ, ਜਿਹੜੇ ਮਾਮ- ਮੇਰੇ ਮਾਮਾ ਜੀ ਨੇ, ਜਿਨ੍ਹਾਂ ਦੀ ਇਹ ਬੇਟੀ ਹੈ ਐਕਚੁਅਲ 'ਚ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਇੱਥੋਂ ਚਲੇ ਗਏ ਸੀਗੇ ਜੀ। ਉੱਨੀ ਸੌ ਚੁਰਾਸੀ 'ਚ ਜਾ ਕੇ ਉਸ ਤੋਂ ਬਾਅਦ ਇਹ ਲੜਕੀ ਚਲੋ ਉੱਥੇ ਹੀ ਪੈਦਾ ਹੋਈ ਹੈ ਜੀ, ਉੱਥੇ ਹੀ ਰਹੀ ਹੈ, ਉੱਥੇ ਹੀ ਬਚਪਨ ਵੀ, ਉੱਥੇ ਹੀ ਬੱਚੇ ਪੈਦਾ ਹੀ ਉੱਥੇ ਹੋਏ ਨੇ ਸਾਰੇ ਮਾਮਾ ਜੀ ਦੇ, ਤਾਂ ਉੱਥੇ ਇਹਨੇ ਪੜ੍ਹਾਈ ਕੀਤੀ ਹੈ, ਉੱਥੇ ਹੀ ਰਹੀ ਹੈ।
ਕਿੰਨਾ ਕੁਝ ਜਾਣਦੇ ਹੋ, ਜਦੋਂ ਅ, ਰੋਮਰਾਜ ਸਿੰਘ ਛੋਟੀ ਹੁੰਦੀ ਸੀ, ਕੁਝ ਪਤਾ ਹੈ ਵੀ ਕਿੱਦਾਂ ਦਾ ਪੜ੍ਹਾਈ ਦੇ ਵਿੱਚ ਇੰਟਰਸਟ ਸੀ ਜਾਂ ਛੋਟੇ ਹੁੰਦੇ ਕੀ ਕਿਹਾ ਕਰਦੀ ਸੀ?
ਹਾਂਜੀ, ਮੈਂ ਛੋਟੇ ਹੁੰਦੇ ਤੋਂ ਹੀ ਜਾਣਦਾ ਜੀ, ਕਿਉਂਕਿ ਮੈਂ ਦੋ ਹਜ਼ਾਰ ਤੇਰ੍ਹਾਂ ਚੌਦਾਂ ਦੇ ਵਿੱਚ ਮੈਂ ਵੀ ਇਟਲੀ ਜਾ ਕੇ ਆਇਆ ਜਾਂ ਉਸ ਤੋਂ ਬਾਅਦ ਵੀ ਜਾਂਦਾ ਰਿਹਾ, ਅਤੇ ਮੈਂ ਬਚਪਨ ਤੋਂ ਹੀ ਕੁੜੀਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਜਿੱਦੀ ਸੁਭਾਅ ਦੀ ਕੁੜੀ ਸਾਡੀ ਜੀ, ਵਧੀਆ ਪੜ੍ਹਾਈ ਨੂੰ ਬਹੁਤ ਜ਼ਿਆਦਾ ਇੰਟਰਸਟ, ਹਰ ਇੱਕ ਚੀਜ਼ ਦਾ ਮੇਨ ਮੋਟਿਵ ਹੀ ਪੜ੍ਹਾਈ ਸੀਗਾ ਜੀ। ਹਰ ਇੱਕ ਚੀਜ਼ 'ਚ ਜੇ ਇਹ ਨਾ ਜਿਹੜੇ ਸਕੂਲ 'ਚ ਪੜ੍ਹਦੀ ਸੀ, ਉੱਥੇ ਜਿੰਨੇ ਇਟਾਲੀਅਨ ਬੱਚੇ ਪੜ੍ਹਦੇ ਸੀ, ਇਹਦੇ ਮਨ 'ਚ ਇਹ ਹੁੰਦਾ ਸੀਗਾ ਵੀ ਕੋਈ ਵੀ ਜਿਹੜਾ ਇਟਾਲੀਅਨ ਬੱਚਾ ਗਾ ਵੀ ਮੈਂ ਉਹਨਾਂ ਸਾਰਿਆਂ ਤੋਂ ਅੱਗੇ ਆਉਣਾ ਗਾ, ਸਾਰਿਆਂ ਤੋਂ ਫਸਟ ਆਉਣਾ ਗਾ। ਬੜੀ ਜਿੱਦ ਨਾਲ, ਬੜੇ ਤਰੀਕੇ ਨਾਲ ਬੱਚਾ ਮਿਹਨਤ ਕਰਦਾ ਰਿਹਾ ਹੈਗਾ ਜੀ, ਅਤੇ ਬਹੁਤ ਹੀ ਵਧੀਆ ਬੱਚੇ ਨੇ ਸਟੱਡੀ ਕੀਤੀ ਹੈ। ਛੋਟੀ ਹੁੰਦੀ ਉਹਦੀ ਸੋਚਦੀ ਸੀ ਮੈਂ ਡਾਕਟਰ ਹੀ ਬਣਨਾ ਹੈ ਤਾਂ ਡਾਕਟਰ ਹੀ ਬਣਨਾ। ਇਹਨੇ ਉਸੇ ਲਾਈਨ ਨੂੰ ਪੂਰਾ ਟਾਰਗੇਟ ਕੀਤਾ, ਬਹੁਤ ਜ਼ਬਰਦਸਤ ਤਰੀਕੇ ਨਾਲ ਪੜ੍ਹਾਈ ਕੀਤੀ ਜੀ।
ਪਿੰਡ ਬੜੁੱਖਾਂ ਦਾ ਨਾਮ ਰੋਸ਼ਨ ਕਰਤਾ ਹਰ ਪਾਸੇ, ਰੋਮਰਾਜ ਸਿੰਘ ਦੇ ਚਰਚੇ ਨੇ।
ਮੈਂ ਕਹਿੰਦਾ ਜੀ ਇਕੱਲੇ ਇਕੱਲੇ ਪਿੰਡ ਬਡਰੁੱਖਾਂ ਦਾ ਨਾਂ ਹੀ ਨਹੀਂ ਜੀ, ਪੂਰੇ ਐਨ ਮੈਂ ਕਹਿੰਦਾ ਪੰਜਾਬ ਦਾ ਨਾਮ ਜਿਹੜਾ ਇਹਨੇ ਕੀਤਾ ਗਾ ਇਟਲੀ ਦੇ ਵਿੱਚ। ਦੇਖੋ, ਬਾਕੀ ਆਪਾਂ ਬਾਕੀ ਕੰਟਰੀਆਂ ਵਿੱਚ ਤਾਂ ਬਹੁਤ ਪੰਜਾਬੀ ਆਪਣਾ ਨਾਮ ਜਿਹੜਾ ਹੈਗਾ ਉਹ ਬਣਾ ਰੱਖਿਆ ਹੈਗਾ, ਪਰ ਇਟਲੀ ਦੇ ਵਿੱਚ ਜੇ ਆਪਾਂ ਕਹੀਏ, ਰੋਮ ਦੇ ਵਿੱਚ ਸਿਟੀ ਸੈਂਟਰ ਹੈ ਜੀ, ਮ- ਰਾਜਧਾਨੀ ਹੈਗੀ ਇਟਲੀ ਦੀ, ਅਤੇ ਰੋਮ ਉੱਥੇ ਵਿੱਚ ਪੜ੍ਹ ਕੇ ਬੱਚੇ ਨੇ ਆਪਣਾ ਨਾਮ ਜਿਹੜਾ ਹੈਗਾ ਬਣਾਇਆ ਗਾ। ਬਹੁਤ ਹੀ ਮੈਂ ਕਹਿੰਦਾ ਸਾਡੇ ਵਾਸਤੇ ਤਾਂ ਫਖਰ ਵਾਲੀ ਗੱਲ ਆ ਜੀ।
ਪਿਤਾ ਜੀ ਰਜਿੰਦਰ ਮੇਰੇ ਦੋਸਤ ਨੇ, ਅੱਜ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਦੱਸਿਆ ਵੀ ਬੇਟੀ ਸ਼ੁਰੂ ਤੋਂ ਹੀ ਉਹਨੂੰ ਪੜ੍ਹਾਈ ਦਾ ਬਹੁਤ ਸ਼ੌਕ ਸੀ ਅਤੇ ਪੂਰੀ ਲਗਨ ਅਤੇ ਮਿਹਨਤ ਨਾਲ, ਮਤਲਬ ਉਹਨੇ ਸ਼ੁਰੂ ਪਹਿਲੀ ਕਲਾਸ ਤੋਂ ਹੀ ਮਤਲਬ ਉਹਦਾ ਜਿਹੜਾ ਪੜ੍ਹਾਈ ਪ੍ਰਤੀ ਬਹੁਤ ਲਗਨ ਸੀ, ਉਹਦੀ ਮਿਹਨਤੀ ਹੈ। ਛੇ ਸਾਲ ਦਾ ਉਹਨੇ ਜਿਹੜੀ ਡਾਕਟਰ ਦੀ ਜਿਹੜੀ ਪੜ੍ਹਾਈ ਆ ਉਹ ਕੀਤੀ ਹੈ ਅਤੇ ਆਹੀ ਛੱਬੀ ਸਤੰਬਰ ਨੂੰ ਉਹਨੂੰ ਸੌ ਫੀਸਦੀ ਨੰਬਰਾਂ ਦੇ ਨਾਲ ਉਹਨੇ ਜਿਹੜੀ ਐਮ ਬੀ ਬੀ ਐਸ ਦੀ ਡਿਗਰੀ ਹੈ ਉਹ ਪਾਸ ਕੀਤੀ ਹੈ ਅਤੇ ਡਿਗਰੀ ਉਹਨੂੰ ਮਿਲੀ ਹੈ। ਬਹੁਤ ਵਧੀਆ ਵੀ ਦੇਖੋ, ਅੱਜ ਕੱਲ੍ਹ ਜਿਵੇਂ ਸਮਾਜ ਦੇ ਵਿੱਚ ਹੈ ਵੀ ਅਸੀਂ ਧੀਆਂ ਨੂੰ ਪੁੱਤਾਂ ਦੇ ਬਰਾਬਰ ਦਾ ਦਰਜਾ ਨਹੀਂ ਦਿੰਦੇ, ਪਰ ਦੇਖੋ ਵੀ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਵੀ ਧੀਆਂ ਨੇ ਜਿਹੜੀਆਂ ਮਾਂ ਬਾਪ ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੀਆਂ ਨੇ। ਇਹ ਸਾਡੇ ਪਿੰਡ ਲਈ ਵੀ, ਦੇਸ਼ ਲਈ ਵੀ, ਪੰਜਾਬ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ।